ਜੋਤ ਖੋਲ੍ਹੀ ਜਾਂਦਾ ਜਿੰਦਰੇ ਤੇ ਆਪਾਂ ਪਾਣੀ ਪੂਣੀ ਪਾ ਦਈਏ ਜਾਨਵਰਾਂ ਨੂੰ। ਤੇ ਕੀ ਹਾਲ ਚਾਲ ਆ ਮਿੱਤਰੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਆਂ ਜੀ vlog ਦੀ ਸਟਾਰਟਿੰਗ ਕਰਨ ਤੇ ਜਿੰਦੇ ਜੁੰਦੇ ਖੋਲ੍ਹ ਕੇ ਤੇ ਜੋਤ ਨੂੰ ਮੈਂ ਕਿਹਾ ਬਈ ਜਿੰਦੇ ਖੋਲ੍ਹ, ਪਾਣੀ ਪਾਈਏ। ਪਾਣੀ ਪਾ ਕੇ ਫਿਰ ਬੱਚੇ ਕੱਢਾਂਗੇ ਬਾਹਰ, ਮੌਸਮ ਸਾਫ਼ ਹੋ ਜਾਊਗਾ, ਧੁੱਪ ਨਿਕਲ ਆਊਗੀ, ਫਿਰ ਆਪਾਂ ਬੱਚੇ ਕੱਢਦੇ ਆਂ ਬਾਹਰ। ਚਲੋ ਠੀਕ ਆ ਜੀ ਆਪਾਂ। ਲਓ ਬਾਈ ਜੀ, ਸਵੇਰੇ ਸਵੇਰੇ ਬੱਦਲਵਾਈ ਆ। ਸੂਰਜ ਕੱਲ੍ਹ ਵੀ 12 ਕੁ ਵਜੇ ਨਿਕਲਿਆ ਸੀ ਤੇ 12 ਵਜੇ ਬੱਚੇ ਪਾਏ ਸੀ। ਤੇ ਵੇਖੋ ਅੱਜ ਸੂਰਜ ਕਿੰਨੇ ਵਜੇ ਦਿਖਾਈ ਦਿੰਦਾ। ਤੇ ਬੱਦਲਵਾਈ ਕਰਕੇ ਥੋੜ੍ਹਾ ਜਿਹਾ ਇੱਧਰੋਂ ਤਾਂ ਮੌਸਮ ਸਾਫ਼ ਹੀ ਹੈ, ਹੋ ਜੂਗਾ ਸਾਫ਼, ਨਿਕਲ ਆਊਗੀ ਧੁੱਪ ਤੇ। ਜੀ ਬਾਈ ਜੀ, ਆਪਾਂ ਕਬੂਤਰ ਪਾਉਣ ਲੱਗ ਪਏ ਜਾਲਾਂ 'ਚ, ਜਿਨ੍ਹਾਂ ਨਾਲੇ ਹੁਣ ਤੋਂ ਧੁੱਪ ਲਾਉਣੀ ਤੇ ਨਾਲੇ ਦੂਰੀ ਯਾਰ ਜਿਹੜੇ ਕੱਢਾਂਗੇ। ਤੇ ਉੱਧਰ ਜੋਤ ਪਾਉਣ ਲੱਗਿਆ ਪਿਆ, ਇੱਧਰਲੇ ਖੁੱਡੇ 'ਚ ਮੈਂ ਪਾਉਂਦਾ ਸੀ ਤੇ ਜੋਤ ਨੂੰ ਉੱਧਰ ਜਾਲ 'ਚ ਜੋਤ ਨੂੰ ਭੇਜਿਆ ਮੈਂ, ਜੋਤ ਨੂੰ ਇੱਧਰੋਂ ਤੂੰ ਪਾ। ਇਹ ਐਤਵਾਰ ਨੂੰ ਕਰਾ ਦਿੰਦੇ ਆ ਮੇਰੇ ਨਾਲ ਮਾੜਾ ਮੋਟਾ ਕੰਮ ਤੇ ਕੱਢੀ ਜਾਂਦਾ। ਲਓ ਬਾਈ ਮਿੱਤਰੋ, ਉਹ ਜਾਲਾਂ 'ਚ ਵੱਡੇ ਪਾ ਤੇ ਆਹ ਛਤਰੀਆਂ ਤੇ ਜਿਹੜੇ ਕੋਈ ਡੋਰ ਵਾਲੇ ਸੀਗੇ, ਨਿੱਕੇ ਬੱਚੇ ਜਿਹੜੇ ਕੋਈ ਡਿੱਗ ਡੁੱਗ ਕੇ ਆਏ ਆ ਜਾਂ ਕੋਈ ਮਾੜਾ ਮੋਟਾ ਊਂ ਆ। ਇੱਕ ਆਹ ਛਤਰੀ ਤੇ ਡੋਰ ਲਾਈ ਆ ਤੇ ਇੱਕ ਉਹ ਛਤਰੀ ਤੇ ਡੋਰ ਆ ਜਿਹੜੀ ਚਿੱਟੀ ਧੀਰੇ ਨੇ ਫੜ ਕੇ ਦਿੱਤੀ ਸੀਗੀ। ਤੇ ਆਹ ਜਾਲਾਂ 'ਚ ਆ ਬੱਚੇ ਤੇ ਕੁਛ ਉਹ ਦੋ ਜਾਲਾਂ 'ਚ ਵੱਡੇ ਆ ਤੇ ਆਹ ਕਬੂਤਰ ਉਹਦੇ ਹੀ ਤਾਂ ਸਾਰੇ ਕਬੂਤਰ ਹੀ ਆ, ਪਰਲੇ ਹੀ ਤਾਂ ਊਂ ਲਲ ਕਰਨੇ ਪੈਂਦੇ ਆ, ਬਾਹਲਾ ਤੰਗ ਕਰਦੇ ਆ। ਲਓ ਬਾਈ ਮਿੱਤਰੋ, ਚੜ੍ਹਤਾ ਆ ਗਿਆ, ਚੜ੍ਹਤ ਸਿੰਘ। ਤੇ ਕੱਲ੍ਹ ਆਪਾਂ ਇਹਨੂੰ ਉੱਥੇ ਮਿਲੇ ਸੀਗੇ ਤੇ ਉੱਧਰੋਂ ਇਹ ਹੋ ਗਿਆ ਅੱਜ ਵਿਹਲਾ। ਤੇ ਕਹਿੰਦਾ ਮੈਂ ਗੰਢੇ ਵੇਖਾਂ, ਤੇ ਮੈਂ ਕਿਹਾ ਵੇਖ ਬਾਈ। ਤੇ ਛੱਡ ਦਿਆਂਗੇ, ਛੱਡ ਦਿਆਂਗੇ, ਕੱਲ੍ਹ ਨੂੰ ਪੱਠੇ ਲਾ ਦਿਆਂਗੇ, ਨਾਲੇ ਪਾਣੀ ਛੱਡ ਦਿਆਂਗੇ। ਲਓ ਜੀ ਗੰਢੇ ਆਪਣੇ, ਪਾਣੀ ਵੀ ਪਤਲਾ ਲਾਵਾਂਗੇ, ਪਤਲਾ ਪਾਣੀ ਹੈ ਨਾ ਜਮਾਂ।
ਗੰਢੇ ਚੱਲ ਪਏ।
ਹਾਂ, ਤੇ ਆਪਣੇ ਗੰਢੇ ਆ ਜੀ। ਤੇ ਕੱਲ੍ਹ ਨੂੰ ਪਾਣੀ ਛੱਡ ਦਿਆਂਗੇ, ਨਾਲੇ ਪੱਠੇ ਲਾ ਦਿਆਂਗੇ ਤੇ ਨਾਲੇ
ਨਾਲੇ ਬਾਈ ਇਹਦੇ ਚ ਨਾ DAP ਸੱਟ ਇਹਦੇ ਚ।
ਸਿੱਟ ਦਿਆਂਗੇ, ਪਾ ਦਿਆਂਗੇ ਲਸਣ ਚ। ਜੋਤ ਆਇਆ ਸੀ, ਸਵਾਹ ਸਿੱਟ ਕੇ ਗਿਆ। ਲਓ ਬਾਈ ਜੀ, ਐਂਟਰੀ ਆਪਾਂ ਫੜਾ ਜਾਂਦੀ ਆ।
ਐਂਟਰੀ ਬਾਈ ਜੀ ਆਪਾਂ ਫੜਾ ਜਾਂਦੀ ਆ। ਦੋ ਕਬੂਤਰ ਹੋ ਗਏ ਆਪਣੇ, ਇੱਕ ਜੋਧਾ ਲਿਖਾ ਗਿਆ ਤੇ ਹੁਣ ਜੋਤ ਘਰੇ ਸੀ ਤੇ ਇਹਦਾ ਮੈਂ ਲਾਹਾ ਤੱਕਦਾ। ਹੁਣ ਆਪਾਂ ਕਰਦੇ ਹਾਂ ਖੁੱਡਿਆਂ ਦੀ ਸਫਾਈ ਤੇ ਨਾਲੇ ਕਬੂਤਰੀਆਂ ਕਬਾਤਰੀਆਂ ਕਰ ਦਿਆਂਗੇ ਅੱਡ। ਤੇ ਪਹਿਲਾਂ ਆਪਾਂ ਆਹ ਖੁੱਡੇ ਦੀ ਸਫਾਈ ਕਰਨ ਲੱਗਦੇ ਹਾਂ। ਲਓ ਬਾਈ ਮਿੱਤਰੋ, ਖੁੱਡਿਆਂ ਦੀ ਕਰਤੀ ਸਫਾਈ ਤੇ ਕਬੂਤਰ ਕਬੂਤਰੀਆਂ ਕਰਤੀਆਂ ਅੱਡ। ਇੱਧਰ ਕਬੂਤਰ ਕਰਤੇ ਤੇ ਇੱਧਰ ਕਰਤੀਆਂ ਕਬੂਤਰੀਆਂ। ਇਹ ਸਾਰਾ ਇਹਦੇ 'ਚ ਇੱਧਰ ਇੱਕ ਕਬੂਤਰ ਰਹਿ ਗਿਆ ਉਹ ਵੀ। ਜਿਵੇਂ ਜਿਵੇਂ ਕਬੂਤਰ ਕੋਈ ਇੱਕ ਤਾਂ ਰਹਿ ਜਾਂਦਾ ਭੁਲੇਖੇ ਨਾਲ, ਉਹ ਜਿਵੇਂ ਜਿਵੇਂ ਪਤਾ ਲੱਗਦਾ ਫਿਰ ਉਵੇਂ ਉਵੇਂ ਅੱਡ ਕਰ ਦਿੰਨੇ ਆ ਚੱਕ ਕੇ। ਸਾਰੇ ਖੁੱਡਿਆਂ ਦੀ A to Z ਸਫਾਈ ਕਰਤੀ ਬਾਈ, A to Z ਜਿੰਨੇ ਖੁੱਡੇ ਸੀ ਵਿਖਾ ਵੀ ਦਿੰਨੇ ਆ। ਲਓ ਬਾਈ ਜੀ, ਆਹ ਖੁੱਡੇ ਦੀ ਵੀ ਸਫਾਈ ਕਰਤੀ। ਲਓ ਬਾਈ ਜੀ, ਇਹਦੇ 'ਚ ਇੱਕ ਜੋੜੀ ਆ, ਇਹਦੀ ਵੀ ਸਫਾਈ ਕਰਤੀ। ਇਹਦੇ 'ਚ ਵੀ ਬੱਚੇ ਛੱਡ ਦਿਆਂਗੇ ਨਿੱਕੇ, ਬਸ ਆਹ ਬੱਚਾ ਪਲ ਗਿਆ ਜਦੋਂ। ਲਓ ਬਾਈ ਜੀ, ਇਹਦੀ ਵੀ ਸਫਾਈ ਹੋ ਗਈ। ਲਓ ਬਾਈ ਜੀ, ਤਕਰੀਬਨ ਸਾਰੇ ਖੁੱਡਿਆਂ ਦੀ ਸਫਾਈ ਹੋ ਗਈ A to Z। ਸਾਡੀਆਂ ਜਾਲੀਆਂ ਰਹਿ ਗਈਆਂ, ਜਿਹਦੇ ਵਿੱਚ ਜੋੜੀਆਂ ਉਹ ਲੱਗੀਆਂ, ਜਿਨ੍ਹਾਂ ਦਾ ਕੋਈ ਬੱਚਾ ਵੀ ਨਹੀਂ। ਲਓ ਬਾਈ ਮਿੱਤਰੋ, ਹੁਣ ਆਪਾਂ ਬੱਚੇ ਲਾਹੁਣ ਲੱਗੇ ਆ ਤੇ ਬੱਚੇ ਲਾਹ ਕੇ ਪੱਠੇ ਨੀਰੇ ਦਾ ਕੰਮ ਆਂਦਾ ਨਿਬੇੜ ਆਪਾਂ, ਪੱਠਾ ਨੀਰਾ ਪਾਇਆ ਆਂਦਾ। ਹੁਣ ਕਬੂਤਰ ਲਾਹ ਦਈਏ। ਤੇ ਇੱਧਰਲੇ ਪਾਸੇ ਆਪਣੀ ਕਣਕ ਆ। ਤੇ ਹੁਣ ਜਾਨਵਰ ਲੱਗੇ ਆਪਾਂ ਲਾਹੁਣ, ਬਸ ਲਾਹ ਲਈਏ। ਲਓ ਬਾਈ, ਜਿਹੜੇ ਬੱਚੇ ਉੱਡੇ ਸੀ ਬਹਿ ਗਏ, ਜੋਤ ਨੇ ਬਹਾ ਲਏ ਤੇ ਆ ਨਿੱਕੇ ਜਾਲ ਚ ਪਾ ਲਏ। ਆਹ ਹੀ ਰਹਿ ਗਏ ਬਸ ਤਾੜਨ ਵਾਲੇ, ਆ ਜਾਲ ਚ ਪਾਏ ਪਏ ਆ। ਆ ਬੈਠਾ ਤੇ ਉਹ ਜਿਹੜੇ ਆਪਣੇ ਹੁਣ ਉੱਡ ਗਏ ਸੀਗੇ ਉਹ ਆ ਤਾੜਦੇ ਆ। ਲਓ ਬਾਈ ਮਿੱਤਰੋ, ਇੱਥੇ ਇੱਕ ਜੋੜੀ ਤੇ ਬਾਕੀ ਸਾਰੇ ਬੱਚੇ ਆ। ਇੱਕ ਤਾਂ ਆ ਬੈਠੀ ਕਬੂਤਰੀ ਦਾ ਮੌਜੀ ਤੇ ਕਬੂਤਰ ਹੋ ਬੈਠਾ ਲਾਲ ਚੀਨਾ ਮਗਰ। ਇਹ ਬੱਚੇ ਛੋਟੇ ਆ, ਬੱਚਾ ਇੱਕ ਛੋਟਾ ਇਹਦਾ ਆ ਬੈਠਾ ਜਿਹੜਾ ਡੱਬਾ, ਇਹ ਪਲ ਗਿਆ ਜਦੋਂ ਇੱਥੇ ਆ ਨਿੱਕੇ ਬੱਚੇ ਅੰਦਰੋਂ ਇੱਥੇ ਚੱਕ ਲਿਆਂਦੇ। ਤੇ ਬਾਕੀ ਕਬੂਤਰ ਕਬਾਤਰ ਤਾਂ ਥੱਲੇ ਲਾਹ ਲਿਆਂਦੇ। ਤੇ ਆਪਣੀ ਇੱਕ ਕਬੂਤਰੀ ਜਿਹੜੀ ਧੀਰਾ ਫੜ ਕੇ ਫੜਾ ਕੇ ਗਿਆ ਸੀ, ਬੱਚਾ ਮੂੰਹ ਚੋਂ ਕਬੂਤਰੀ ਨਿਕਲ ਗਿਆ, ਉਹ ਬੱਚਾ ਆਪਣਾ ਤੇ ਉਹ ਆਪਣਾ ਕੀ ਨਾਂ ਲੈਂਦੇ ਆ, ਉਹ ਫੇਰ ਉੱਡ ਗਿਆ, ਅੱਜ ਉੱਧਰ ਹੀ ਉੱਡਿਆ ਫਿਰਦਾ। ਤੇ ਬਾਕੀ ਆਹ ਇੱਧਰ ਕਬੂਤਰੀਆਂ ਤੇ ਇੱਧਰ ਕਬੂਤਰ ਆ, ਕਬੂਤਰ ਜ਼ਿਆਦੇ ਆ, ਕਬੂਤਰੀਆਂ ਘੱਟ ਆ। ਜਿਹੜੀ ਆਪਣੀ ਚਿੱਟੀ ਧੀਰੇ ਨੇ ਫੜ ਕੇ ਫੜਾਈ ਸੀਗੀ, ਆ ਜਾਂਦੀ ਆ ਫਿਰਦੀ। ਅਵੇ ਤੋਂ ਕਬੂਤਰ ਮੰਗਾਇਆ ਡੋਰ ਵਾਲਾ, ਡੋਰ ਲਾਉਣੇ ਆ ਤੇ ਆਪਾਂ ਇਹਨੂੰ ਪਾਉਣੇ ਆ, ਹੋ ਜਾਂਦੀ। ਲਓ ਜੀ, ਜੋਤ ਨੂੰ ਸੱਦ ਲਿਆ ਥੱਲਿਓਂ। ਜੋਤ ਨੂੰ ਮੈਂ ਤੂੰ ਛਤਰੀ ਵਟਕਾ, ਕਿੱਧਰ ਗਈ? ਆ ਫਿਰਦੀ, ਆ ਜਾਂਦੀ।
ਚੱਲ ਚੱਲ, ਬਹਿ ਜਾ, ਬਹਿ ਜਾ, ਬਹਿ ਜਾ, ਆ ਗਈ। ਠੱਲ ਆ ਛਤਰੀ ਹਿਲਾ ਕੇ। ਠੱਲ ਆ, ਠੱਲ ਆ, ਠੱਲ ਆ, ਠੱਲੀ ਰੱਖ। ਬਸ ਬਸ, ਓਏ ਜਾ ਯਾਰ। ਹਿਲਾਉਂਦਾ ਨਹੀਂ। ਰੋਕ ਦੇ, ਰੋਕੀ ਰੱਖ ਜੀ, ਚੱਕ ਦੇ। ਚੱਲ ਚੱਲ ਚੱਲ। ਆ ਗਈ। ਰੋਕੀ ਰੱਖ, ਰੋਕੀ ਰੱਖ। ਲਓ ਜੀ, ਆਪਾਂ ਆਏ ਸੀ ਗੇੜਾ ਮਾਰਨ ਤੇ ਆ ਖਾਲੇ 'ਚ ਨਾ ਪਾਣੀ ਖੂਣੀ ਦਾ ਮਗਰੋਂ ਮਾੜਾ ਮੋਟਾ ਟੁੱਟ ਟੁੱਟ ਕੇ ਆਇਆ ਸੀਗਾ ਤੇ ਮੈਂ ਕਿਹਾ ਕਿਤੇ ਪਤਾ ਨਹੀਂ ਕਿੰਨਾ ਕੁ ਟੁੱਟ ਕੇ ਆਇਆ ਪਿਆ। ਪਹਿਲਾਂ ਤਾਂ ਮੈਂ ਉਹ ਉੱਥੇ ਪੁਲੀ ਵਾਲੀ ਫੱਟੀ ਲਾਈ, ਮੈਂ ਕਿਹਾ ਫੱਟੀ ਲਾ ਚੱਲ ਗਏ ਵੀ ਪਾਣੀ ਕਈ ਵਾਰੀ ਟੁੱਟ ਟੁੱਟ ਕੇ ਆ ਜਾਂਦਾ। ਤੇ ਹੁਣ ਆਪਾਂ ਉੱਥੇ ਵੇਹਣੇ ਆ ਵੀ ਪਾਣੀ ਕਿੰਨਾ ਕੁ ਹੈ ਡੰਡੇ 'ਚ, ਪਤਾ ਲੱਗ ਜੂਗਾ। ਲਓ ਜੀ, ਆ ਗਏ ਆਪਾਂ ਡੰਡੇ ਕੋਲੇ। ਆਪਾਂ ਵੇਹਣੇ ਆ ਵੀ ਡੰਡੇ 'ਚ ਕੀ ਹਿਸਾਬ ਕਿਤਾਬ ਆ, ਵੀ ਪਾਣੀ ਕਿੰਨਾ ਕੁ ਹੈ। ਆਪਾਂ ਗੇੜਾ ਮਾਰਨ ਆਏ ਸੀਗੇ ਜੀ ਤੇ ਆ ਪਾਣੀ ਟੁੱਟ ਕੇ ਆਪਣਾ ਉਹ ਕਿਆਰਾ ਵੀ ਭਰਿਆ ਫਿਰਦਾ ਕੰਨੀ ਵਾਲਾ। ਤੇ ਹੁਣ ਆਪਾਂ ਫੱਟੀ ਨੂੰ ਮਿੱਟੀ ਮੁੱਟੀ ਲਾਉਣ ਜਾਂਦੇ ਆ ਤੇ ਟੋਕਾਂ ਟੂਕਾਂ ਕਰਕੇ ਪਾਣੀ ਕੱਢਦੇ ਆ ਕਿਸੇ ਹਿਸਾਬ ਕਿਤਾਬ 'ਚ। ਇੱਕ ਕਿਆਰੇ ਤੇ ਡੰਡੇ 'ਚ ਹੀ ਆਇਆ ਤਾਂ ਇਹ ਹੁਣ ਪਤਾ ਨਹੀਂ ਟੁੱਟ ਕੇ ਕਿੱਧਰੋਂ ਆਇਆ, ਸਮਝੋਂ ਬਾਹਰ। ਕਿਸੇ ਨੇ ਜਾਂ ਮੋਟਰ ਚਲਾਈ ਸੀ ਕਿ ਕੀ ਹਿਸਾਬ ਕਿਤਾਬ ਸੀ। ਆ ਜੋਤ ਨੂੰ ਲਿਆਇਆ ਕਹੀ, ਮੈਂ ਕਿਹਾ ਲਿਆ ਚੱਕ ਕੇ। ਲਓ ਜੀ, ਗੇੜਾ ਮਾਰਨ ਚੱਲੇ ਸੀ ਵਾਹਵਾ, ਉਧਰਲੀ ਕਣਕ ਨੂੰ ਗੇੜਾ ਮਾਰ ਆਂਦਾ ਤੇ ਪਾਣੀ ਉਧਰ ਟੁੱਟ ਕੇ ਤੇ ਇੱਕ ਕਿਆਰਾ ਭਰਿਆ ਫਿਰਦਾ, ਉਹਦੇ ਚੋਂ ਕੱਢ ਕੁੱਢ ਕੇ ਆਂਦਾ ਹੁਣ। ਤੇ ਆ ਵੀ ਜਮੀ ਆਪਣੀ ਹੋ ਜੂਗੀ, ਉਹ ਰਹਿ ਗਈ ਕੱਲ੍ਹ ਦੀ। ਤੇ ਆ ਘਾਹ ਖੜਾ ਦੋਵਾਂ ਤਿੰਨਾਂ ਦਿਨਾਂ ਦਾ, ਉਦੂੰ ਬਾਅਦ ਇਹਨੂੰ ਵਾਢਾ ਲਾ ਲਾਂਗੇ, ਮੁੜ ਕੇ ਤਾਂ ਮਗਰ ਦੀ ਮਗਰ ਪੱਠੇ ਹੋ ਹੀ ਜਾਣਗੇ। ਤੇ ਛੋਲੇ ਦਿਖਾਉਣੇ ਆ ਤੁਹਾਨੂੰ, ਜਮਾਂ ਪਾਣੀ ਨਹੀਂ ਤੇ ਪਾਣੀ ਦੀ ਟਿੱਪ ਨਹੀਂ ਵਿਖਾਈ। ਆਂਹਦੇ ਹੁੰਦੇ ਆ ਬਈ ਛੋਲੇ ਬਹੁਤ ਘੈਂਟ ਫਲ ਚੱਕਿਆ ਹੁਣ। ਆ ਵੀ ਨਾਲੇ ਤਾਂ ਵਧੀਆ, ਨਾਲੇ ਫਲ ਬਹੁਤ ਵਧੀਆ ਚੱਕਿਆ ਹੁਣ। ਇਹ ਜੋਤ ਨੇ ਪਾਣੀ ਲਾਇਆ ਸੀ ਸਰ੍ਹੋਂ ਨੂੰ ਤੇ ਜੋਤ ਨੇ ਉਹ ਉੱਥੇ ਮੂੰਹੇ ਮਾਹੇ ਮਾਰ ਕੇ ਇਹਨੇ ਟਿੱਪ ਵੀ ਨਹੀਂ ਨਿਕਲਣ ਦਿੱਤਾ ਇਹਦੇ 'ਚ, ਛੋਲਿਆਂ 'ਚ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆਂ ਵਲੌਗ ਦੀ ਸਮਾਪਤੀ ਤੇ ਮਿਲਦੇ ਆਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਅੱਜ ਵਾਟਰ ਬਾਕਸ ਤੇ ਕੋਈ ਕਬੂਤਰ ਨਹੀਂਗਾ।